ਇੱਕ ਹਿੰਦੀ ਦਾ ਮੁਹਾਵਰਾ ਹੈ ਕਿ हाथी के पाँव में सबका पाँव। ਦਿਲਜੀਤ ਉਹ ਹਾਥੀ ਹੈ।
क्या बात है, क्या बात, क्या ਬਾਤ।
ਇਹ ਉਹ ਹਾਥੀ ਹੈ।
ਨਹੀਂ ਨਹੀਂ ਸਰ, ਤੁਸੀਂ ਵੱਡੇ ਹੋ ਨਹੀਂ ਨਹੀਂ।
ਇਹਦੇ ਨਾਲ ਅਸੀਂ ਲੋਕ ਸਾਰੇ, ਦੇਖੋ, ਮੈਂ ਤਾਂ ਜਿੱਦਾਂ ਨੀਰੂ ਜੀ ਕਹਿ ਰਹੇ ਹੈ ਕਿ ਇਨਸਪਾਇਰ ਹੋਏ, ਸਾਰਾ ਹਿੰਦੁਸਤਾਨ, ਪੂਰੀ ਦੁਨੀਆ ਇਸ ਵੇਲੇ ਇਨਸਪਾਇਰ ਹੋ ਰਹੀ ਹੈ। ਖਾਸੀਅਤ ਦੇਖੋ ਕੀ ਹੈ ਇਸ ਬੰਦੇ ਦੀ, ਇਹਨੇ ਬੰਬੇ ਦੀਆਂ ਫਿਲਮਾਂ ਬੰਦ ਕਰਵਾਤੀਆਂ, ਕੱਲਾ ਸਰਦਾਰ ਗੱਜ ਰਿਹਾ।
क्या बात है।
ਉਹ ਸਲਮਾਨ, ਸ਼ਾਹਰੁਖ ਕਿੱਥੇ ਹੈ ਇਸ ਵੇਲੇ?
Very good sir.
ਇਹ ਹੁਣ ਉਹਨਾਂ ਦੀ ਜ਼ਰੂਰਤ ਬਣ ਗਿਆ ਹਿੰਦੀ ਫਿਲਮਾਂ ਦੀ। ਔਰ ਜੋ ਵੀ ਇਹਨਾਂ ਦੇ ਉਹ ਸੀਗੀ ਜਿਹੜੀ ਚਮਕੀਲਾ, ਦੇਖੋ ਜੇ ਸਾਡੇ ਹੀਰੋ ਵਾਸਤੇ ਫਿਲਮਾਂ ਲਿਖੀਆਂ ਜਾ ਰਹੀਆਂ, ਇਹਨਾਂ ਵਾਸਤੇ ਕੈਰੈਕਟਰ ਲਿਖੇ ਜਾ ਰਹੇ ਹੈ, ਤੇ ਬਹੁਤ ਵੱਡੀ ਗੱਲ ਹੈ।
ਬਿਲਕੁਲ ਬਿਲਕੁਲ
ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਯਾਰ ਤੇਰੇ ਤੇ, ਕਮਾਲ ਹੈ, ਕਮਾਲ ਹੈ।
ਬਿਲਕੁਲ।
ਔਰ ਫਿਰ ਉਸੀ ਤਰ੍ਹਾਂ ਉਸੀ ਬਾਣੇ ਵਿੱਚ, ਉਸੀ ਸਿੱਖੀ ਸਿਦਕ ਵਿੱਚ ਰਹਿਣਾ ਬਹੁਤ ਵੱਡੀ ਗੱਲ ਹੈ। ਦੋਸਤੋ, ਆਪਾਂ ਜ਼ਰਾ ਥੋੜਾ ਜਿਹਾ ਉੱਚੇ ਉੱਠਦੇ ਹੈ, ਫਿਰ ਕਹਿੰਦੇ ਬਾਲ ਕਟਾ ਲਈਏ ਤਾਂ ਸ਼ਾਇਦ ਸਾਨੂੰ ਹਿੰਦੀ ਫਿਲਮਾਂ ਮਿਲਣਗੀਆਂ ਜਾਂ ਕੁਝ ਇਸ ਤਰ੍ਹਾਂ ਹੋਏਗਾ। ਇੱਕ ਜਸਪਾਲ ਭੱਟੀ ਸੀਗੇ ਜਿਨ੍ਹਾਂ ਨੇ ਸਰਦਾਰ ਰਹਿ ਕੇ ਸਰਦਾਰ ਬਣੇ ਰਹੇ, ਔਰ ਉਸੀ ਤਰ੍ਹਾਂ ਇਹ diljit dosanjh ਜੀ ਹੈ।
क्या बात।
ਇਹ ਜਿਹੋ ਜਿਹਾ ਸਰਦਾਰ ਅਸੀਂ ਇੱਥੋਂ ਭੇਜਿਆ ਸੀਗਾ, ਉਹ ਜਿਹੇ ਹੀ ਨਿਰੋਲ ਸਰਦਾਰ ਇਸ ਵੇਲੇ ਹੈ, ਚਾਹੇ ਇਹ ਦੁਨੀਆ ਤੇ ਕਿਸੇ ਵੀ ਲੈਵਲ ਤੇ ਪੁੱਜ ਜਾਏ। ਇਹਨਾਂ ਨੇ ਜਿਸ ਤਰ੍ਹਾਂ ਕਿਹਾ ਹੈ, ਪੰਜਾਬੀਆਂ ਦਾ ਮਾਣ ਵਧਾਇਆ ਹੈ, ਸਾਡਾ ਮਾਣ ਵਧਾਇਆ ਹੈ। ਔਰ ਜੋ ਇੰਨੀ ਖਲਕਤ ਦਾ, ਜੋ ਇੰਨੇ ਸੰਸਾਰ ਦਾ, ਇੰਨੇ ਜੀਵਾਂ ਦਾ ਮਾਣ ਵਧਾਉਂਦਾ ਹੈ, ਗੁਰੂ ਮਹਾਰਾਜ ਉਹਦਾ ਮਾਣ ਆਪਣੇ ਆਪ ਹੀ ਵਧਾਉਂਦੇ ਰਹਿੰਦੇ ਹੈ।
ਬੀਐਨ ਸ਼ਰਮਾ ਜੀ ਬਹੁਤ ਵੱਡੇ ਆਰਟਿਸਟ ਨੇ। ਕਈ ਵਾਰੀ ਆਪਣੇ ਬੰਦੇ ਨੂੰ ਪਿਆਰ ਵਿੱਚ ਕਈ ਵਾਰੀ ਥੋੜਾ ਜ਼ਿਆਦਾ ਬੰਦਾ ਕਹਿ ਜਾਂਦਾ ਹੈ ਨਾ ਜੀ।
ਕੁਝ ਜ਼ਿਆਦਾ ਨਹੀਂ ਬੋਲਿਆ,
ਮੈਂ ਮਾਫੀ ਚਾਹਾਂਗਾ ਕਿਸੇ ਦੇ ਸ਼ਾਨ ਦੇ ਖਿਲਾਫ।
but we are not sorry for it.
ਬਹੁਤ ਹੀ ਪਿਆਰੇ ਆਰਟਿਸਟ ਨੇ। ਅਸੀਂ ਬਹੁਤ ਦੇਖਦੇ, ਸਾਡੇ ਤੋਂ ਬਹੁਤ ਪਹਿਲਾਂ ਅਸੀਂ ਸਿੱਖਦੇ ਆਏ ਦੇਖ ਕੇ ਬੀਐਨ ਸ਼ਰਮਾ। ਔਰ ਜਿਹੜੇ ਹਾਥੀ ਦੇ ਪੈਰ ਵਾਲੀ ਗੱਲ ਹੈ, ਉਹ ਐਕਚੁਅਲੀ ਬੀਐਨ ਸ਼ਰਮਾ ਜੀ ਔਰ ਹੋਰ ਸਾਡੇ ਜਿਹੜੇ ਫਿਲਮ ਦੇ ਵੱਡੇ ਆਰਟਿਸਟ ਹੈ ਤੇ ਉਹਨਾਂ ਸਾਰਿਆਂ ਲਈ ਹੈ। ਅਸੀਂ ਮਿਸ ਕਰ ਰਹੇ ਇਸ ਵਾਰੀ ਜਸਵਿੰਦਰ ਭੱਲਾ ਸਰ ਨੂੰ, ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਇਸ ਫਿਲਮ ਵਿੱਚ ਨਹੀਂ ਆ ਸਕੇ। ਅਸੀਂ ਬਹੁਤ ਕੋਸ਼ਿਸ਼ ਕੀਤੀ ਭੱਲਾ ਸਰ ਨੂੰ ਵੀ ਲੈ ਕੇ ਆਉਣ ਦੀ, ਬਟ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਉਹ ਨਹੀਂ ਆ ਪਾਏ। ਪਰ ਇਹ ਸਾਡੇ ਬੜੇ ਪਿਆਰੇ ਆਰਟਿਸਟ ਨੇ ਔਰ ਸੀਨੀਅਰ ਆਰਟਿਸਟ ਨੇ ਔਰ ਅਸੀਂ ਬੜੀ ਰਿਸਪੈਕਟ ਕਰਦੇ ਹਾਂ ਸਾਰਿਆਂ ਦੀ। ਤੇ ਸਾਡੇ ਵੱਲੋਂ ਕੋਈ ਉੱਚਾ ਨੀਵਾਂ ਬੋਲ ਬੋਲਿਆ ਗਿਆ ਹੋਵੇ ਤਾਂ ਮਾਫੀ ਜੀ।
ਹਰ ਵਾਰੀ ਇਹ ਹੁੰਦਾ ਹੈ because ਅਸੀਂ ਜਿਵੇਂ ਮੈਂ ਕਹਿ ਰਹੀ ਹਾਂ ਕਿ ਮੇਰਾ ਤਾਂ ਡ੍ਰੀਮ ਹੀ ਡ੍ਰੀਮ ਕਮ ਟਰੂ ਮੋਮੈਂਟ ਸੀਗਾ ਇਹਨਾਂ ਦੇ ਸਾਹਮਣੇ ਆਉਣ ਦਾ, ਬਟ ਪੂਰਾ ਟਾਈਮ ਅਸੀਂ ਉਹ ਬਬਲ 'ਚ ਨਹੀਂ ਰਹਿ ਸਕਦੇ। ਨਿਊ ਕਮਰਸ ਆ, ਸਾਡਾ ਏਮ ਮੈਟਰ ਕਰਦਾ ਹੈ ਤੇ ਜੇ ਮੈਂ ਏਮ ਰੱਖਿਆ ਹੈ ਕਿ ਜਿੱਥੇ ਇਹ ਪਹੁੰਚੇ ਹੈ, ਮੈਂ ਉਹਨਾਂ ਦੇ ਵਾਂਗ ਹੀ ਆਪਣੇ ਆਪ ਨੂੰ ਐਸਟੈਬਲਿਸ਼ ਕਰਾਂ, ਜਿੰਨਾ ਲੋਕੀ ਇਹਨਾਂ ਨੂੰ ਪਿਆਰ ਦਿੰਦੇ ਆ ਓਨਾ ਹੀ ਮੈਨੂੰ ਪਿਆਰ ਦੇਣ, ਤਾਂ ਹਰ ਸੀਨ ਜਾਂ ਹਰ ਦਿਨ ਜਦੋਂ ਮੈਂ ਸੈੱਟ ਤੇ ਜਾਣਾ ਆ, ਮੈਂ ਆਪਣੇ ਆਪ ਨੂੰ ਸਾਬਿਤ ਤਾਂ ਕਰਨਾ ਹੀ ਆ, ਉਹ ਬਹੁਤ ਜ਼ਰੂਰੀ ਆ। ਪਰ ਇੱਕ ਮੇਰੀ ਵੈਸੇ ਮੈਂਟੈਲਿਟੀ ਆ ਕਿ ਜਦੋਂ ਤੁਸੀਂ ਸੈੱਟ ਤੇ ਜਾਂਦੇ ਹੋ, ਸੈੱਟ ਬਾਹਾਂ ਖੋਲ੍ਹ ਕੇ ਤੁਹਾਨੂੰ ਕਹਿੰਦਾ ਕਿ ਆ, ਇੱਥੇ ਆ ਕੇ ਆਪਣਾ ਖੁਸ਼ੀ ਗਮ ਸਭ ਛੱਡ ਦੇ ਤੇ ਬਸ ਪਰਫੋਰਮ ਕਰ। ਤੇ ਮੈਂ ਉਹੀ ਦਿਮਾਗ 'ਚ ਰੱਖਦੀ ਸੀ ਜਦੋਂ ਇਹਨਾਂ ਦੇ ਸਾਹਮਣੇ ਆ ਗਏ। ਐਕਸਾਈਟਮੈਂਟ ਜੋ ਸੀ ਉਹ ਸੀ ਪਿੱਛੇ, ਪਰ ਜਦੋਂ ਕਿਰਦਾਰ ਨਿਭਾਉਣਾ ਸੀ, ਸਿਰਫ ਕਿਰਦਾਰ ਨਿਭਾਉਣਾ ਸੀ। ਐਂਡ ਆਬਵੀਅਸਲੀ ਮੈਂ ਤਾਂ ਇਹਨਾਂ ਦੇ, ਤੁਸੀਂ ਕਹਿ ਰਹੇ ਹੋ ਕਿ ਇਹੋ ਜਿਹਾ ਮੋਮੈਂਟ ਜਿੱਥੇ ਮੈਂ ਇਹਨਾਂ ਦੇ ਉਹ ਕਰ ਲਿਆ ਕਿ you know dominate ਕਰ ਲਿਆ ਹੋਵੇ, ਇੱਦਾਂ ਦਾ ਤਾਂ ਮੇਰੇ ਦਿਮਾਗ 'ਚ ਸੀਗਾ ਨਹੀਂ। ਮੈਨੂੰ ਬਸ ਇਹ ਸੀ ਕਿ ਇਹ ਆਰਟਿਸਟ ਮੇਰੇ ਨਾਲ ਆ, ਇਹਨਾਂ ਦੀ ਪਰਫਾਰਮੈਂਸ ਨੂੰ ਮੈਂ ਜਸਟੀਫਾਈ ਕਰ ਸਕਾਂ, ਕਿਤੇ ਮੇਰੇ ਕਰਕੇ ਇਹਨਾਂ ਦਾ ਜਿਹੜਾ ਸੀਨ ਆ ਉਹ ਕਿਤੇ ਹਲਕਾ ਨਾ ਪੈ ਜਾਏ ਜੋ ਵੀ। ਤਾਂ ਮੈਂ ਹਰ ਦਿਨ ਆਪਣਾ ਬਹੁਤ ਸਟਰੋਂਗ ਮਾਈਂਡਸੈਟ ਲੈ ਕੇ ਜਾਂਦੀ ਸੀ। ਐਂਡ ਦੋਨਾਂ ਦੀ ਖਾਸੀਅਤ ਹੀ ਇਹ ਹੈ, ਉਹ ਤੁਹਾਨੂੰ ਇੰਨਾ ਜ਼ਿਆਦਾ ਕੰਫਰਟੇਬਲ ਫੀਲ ਕਰਾਉਂਦੇ ਆ, ਇੰਨਾ ਵਾਰਮ ਰਹਿੰਦਾ ਸੀ ਐਨਵਾਇਰਮੈਂਟ ਕਿ ਤੁਹਾਨੂੰ ਲੱਗਦਾ ਹੀ ਨਹੀਂ ਹੈ ਕਿ ਤੁਸੀਂ ਨਵੇਂ ਹੋ ਤੇ ਆਪਣੇ ਆਪ ਉਹ ਪਰਫਾਰਮੈਂਸ ਵੀ ਨਿਕਲਦੀ ਹੈ। ਜਦੋਂ ਨੀਰੂ ਮੈਮ ਸਾਹਮਣੇ ਹੁੰਦੇ ਹੈ, ਮਨ ਕਰਦਾ ਹੈ ਹੋਰ ਪਰਫਾਰਮ ਕਰਨ ਦਾ, ਵਧੀਆ ਤਰੀਕੇ ਨਾਲ ਡਾਇਲੌਗ ਡਿਲੀਵਰੀ ਕਰਨ ਦਾ, ਐਵਰੀਥਿੰਗ। ਤੇ ਜਦੋਂ ਦਿਲਜੀਤ ਸਰ ਸਾਹਮਣੇ ਹੁੰਦੇ ਹੈ ਤਾਂ ਇੱਕ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਤੇ ਉਸ ਜ਼ਿੰਮੇਵਾਰੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਤੇ ਉਸ ਟਾਈਮ ਬਸ ਮੈਂ ਆਪਣਾ ਕਿਰਦਾਰ ਨਿਭਾਇਆ ਤੇ ਡੋਮੀਨੇਟ ਤਾਂ ਦੂਰ ਦੀ ਗੱਲ ਹੈ, ਮੈਂ ਇਹਨਾਂ ਦੇ ਨੇੜੇ ਵੀ ਆ ਕੇ ਪਰਫਾਰਮ ਕੀਤਾ ਹੋਵੇ ਤਾਂ ਮੈਂ ਬਹੁਤ ਖੁਸ਼ ਹਾਂ।
क्या बात है, क्या बात
ਕੱਲ੍ਹ ਨੂੰ ਕੋਈ ਵੀ ਮੈਨੂੰ ਕਹਿ ਦੇ, ਵੈਸੇ ਮੈਨੂੰ ਬਹੁਤ ਲੋਕੀ ਕਹਿੰਦੇ ਕਿ ਬਾਜਵਾ ਬਾਜਵਾ ਹੈ ਤੇ ਤੁਸੀਂ ਕਦੇ ਕੋਈ ਰਿਲੇਸ਼ਨ ਬਣਾ ਦਿੰਦੇ ਕੁਛ, ਮੈਂ ਤਾਂ ਕਹਿੰਦੀ ਹਾਂ ਕਿ neeru bajwa ਮੈਮ ਦੇ ਜਿੰਨਾ ਹੀ ਜਿਵੇਂ ਕੰਮ ਕਰ ਲਾਂ, ਉਹ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੋਊਗੀ ਕਿ ਮੈਂ ਬਾਜਵਾ ਨਾਮ ਵੀ ਉਹ ਰੱਖਾਂ।
क्या बात है, क्या बात है।
Thank you.